ਪਹਿਲਾਂ ਫੋਨ ਕਰਕੇ ਮੁੰਡੇ ਨੂੰ ਘਰੋਂ ਬਾਹਰ ਸੱਦਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਦੇਖੋ ਵੈਰੀਆਂ ਦੇ ਵੱਲੋਂ ਮੁੰਡੇ ਦਾ ਆ ਕੀ ਹਾਲ ਕਰ ਦਿੱਤਾ ਗਿਆ ਹੈ ਤੇ ਉਸ ਦੀ ਜਾਨ ਚਲੀ ਗਈ ਹੈ। ਇਲਾਜ ਦੇ ਲਈ ਹਸਪਤਾਲ ਲਿਜਾਂਦੇ ਹੋਏ ਰਸਤੇ ਦੇ ਵਿੱਚ ਹੀ ਮੁੰਡੇ ਨੇ ਦਮ ਤੋੜ ਦਿੱਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਫੋਨ ਕਰਕੇ ਇਸ ਮੁੰਡੇ ਨੂੰ ਘਰੋਂ ਬਾਹਰ ਸੱਦਿਆ ਜਾਂਦਾ ਹੈ। ਕਿਸੇ ਹੋਰ ਦੀ ਲੜਾਈ ਸੀ ਇਹ ਮੁੰਡਾ ਜਿਸ ਨੂੰ ਫੋਨ ਕਰਕੇ ਬਾਹਰ ਬੁਲਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਰੋਂਦੀ ਬਿਰਧ ਮਾਂ ਨਹੀਂ ਵੇਖੀ ਜਾਂਦੀ, ਜਿਸ ਦਾ ਇਹ ਕਹਿਣਾ ਹੈ ਕਿ ਮੇਰਾ ਇੱਕ ਪੁੱਤ ਇਟਲੀ ਦੇ ਵਿੱਚ ਹਾਦਸੇ 'ਚ ਖਤਮ ਹੋ ਗਿਆ ਹੈ ਤੇ ਦੂਜੇ ਨੂੰ ਵੈਰੀਆਂ ਨੇ ਮੁਕਾ ਦਿੱਤਾ ਹੈ। ਉਸ ਮਾਂ ਦਾ ਹਾਲ ਨਹੀਂ ਵੇਖਿਆ ਜਾਂਦਾ। ਮ੍ਰਿਤਕ ਦੇ ਪਿੱਛੇ ਛੋਟੇ-ਛੋਟੇ ਬੱਚੇ ਨੇ। ਬਿਰਧ ਮਾਂ ਕਹਿ ਰਹੀ ਹੈ ਕਿ ਮੈਨੂੰ ਤਾਂ ਇਨਸਾਫ ਚਾਹੀਦਾ ਹੈ, ਮੇਰਾ ਤਾਂ ਸਾਰਾ ਸੰਸਾਰ ਹੀ ਉੱਜੜ ਗਿਆ। ਦਰਅਸਲ ਫਿਲੌਰ ਦੇ ਨਜ਼ਦੀਕੀ ਪਿੰਡ ਅਕਲਪੁਰ ਦੇ ਵਿੱਚ ਇੱਕ ਨੌਜਵਾਨ ਤੇ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਲਾਜ ਦੇ ਲਈ ਹਸਪਤਾਲ ਲਿਜਾਂਦੇ ਸਮੇਂ ਇਸ ਦੀ ਜਾਨ ਚਲੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਮੁੰਡਾ ਘਰ ਦੇ ਵਿੱਚ ਮੌਜੂਦ ਸੀ, ਘਰ ਦੇ ਵਿੱਚ ਬੈੱਡ ਤੇ ਲੇਟਿਆ ਹੋਇਆ ਸੀ ਕਿ ਅਚਾਨਕ ਇੱਕ ਫੋਨ ਆਉਂਦਾ ਹੈ। ਜੇ ਫੋਨ ਚੁੱਕਦਾ ਹੈ ਤੇ ਇਸ ਨੂੰ ਕਿਹਾ ਜਾਂਦਾ ਹੈ ਕਿ ਕਿਸੇ ਦੀ ਲੜਾਈ ਹੋਈ ਹੈ, ਤਾਂ ਇਹ ਮੁੰਡਾ ਘਰੋਂ ਬਾਹਰ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਮੁੰਡਾ ਘਰ ਵਾਪਸ ਪਰਤ ਕੇ ਨਹੀਂ ਆਇਆ। ਮੰਦਭਾਗੀ ਖਬਰ ਆਈ ਜਿਸਨੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕਾ ਦਿੱਤੀ ਹੈ। ਮਾਂ ਦਾ ਕਹਿਣਾ ਹੈ ਮੇਰਾ ਇੱਕ ਪੁੱਤ ਪਹਿਲਾਂ ਮੁੱਕ ਗਿਆ, ਦੂਜਾ ਹੁਣ ਇਹਨਾਂ ਵੈਰੀਆਂ ਨੇ ਮਾਰ ਦਿੱਤਾ ਹੈ, ਮੇਰਾ ਤਾਂ ਸਾਰਾ ਸੰਸਾਰ ਹੀ ਉੱਜੜ ਗਿਆ। ਤਾਂ ਇੱਥੇ ਦੱਸ ਦਈਏ ਕਿ ਪਿੰਡ ਵਾਲੇ ਤੇ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ, ਉੱਥੇ ਹੀ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕਰ ਰਹੀ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ 'ਚ ਜੋ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਖਿਲਾਫ ਸਖਤ ਕਾਰਵਾਈ ਕਰਾਂਗੇ।
ਮੇਰਾ ਪੁੱਤ
ਘਰ ਰੋਟੀ ਖਾ ਕੇ ਪਿਆ ਸੀ, ਜਿੱਦਾਂ ਰੋਟੀ
ਘਰੋਂ ਸੱਦ ਕੇ ਲਗੇ ਫੋਨ ਕਰਕੇ।
ਦੇਖੋ ਬਈ, ਰੋਟੀ ਖੁਦ ਫੋਨ ਕੀਤਾ,
ਖਾਧੀ ਹੈ, ਰੋਟੀ ਖਾ ਕੇ ਕੋਠੇ ਚੜ ਗਿਆ। ਉਹਨੂੰ ਫੋਨ ਕੀਤਾ ਫੋਨ ਕੀਤਾ ਵੀ ਇੱਧਰ ਨੂੰ ਆਈ, ਉਹਨੂੰ ਕੋਈ ਪਤਾ ਨਹੀਂ ਵੀ ਮੈਂ ਲੜਾਈ ਕਰਨੀ ਜਾਂ ਕੀ ਕਰਨਾ।
ਇੱਧਰ ਨੂੰ ਆਈ, ਉਹਨੂੰ ਪਤਾ ਨਹੀਂ ਵੀ ਮੇਰੇ ਨਾਲ ਲੜਾਈ ਕਰਨੀ ਜਾਂ ਮੇਰੇ ਨਾਲ ਕਿਸੇ ਨਾਲ।
ਉੱਥੇ ਗਏ ਨੂੰ ਨਹੀਂ, ਜਿਹੜਾ ਜਿਹਨੇ ਸੱਦਿਆ ਸੀ ਆਪ ਉਹ ਪਰੇ ਹੋ ਗਿਆ, ਇਹ ਮੂਹਰੇ। ਹਾਂ, ਉੱਥੋਂ ਉਹਦੀ ਕੋਈ ਲੜਾਈ ਨਹੀਂ ਸੀ, ਕੋਠੇ ਤੇ ਸੁੱਤਾ ਪਿਆ, ਕੱਪੜੇ ਉਹਦੇ ਲਾਏ ਹੋਆ, ਉਹਦੇ ਤਾਂ ਕੱਛਾ ਬਨੈਣ ਪਾਇਆ ਸੀ।
ਦੇਖੋ ਪੁੱਤ, ਮੇਰਾ ਇੱਕ ਅੱਗੇ ਮੁੱਕ ਗਿਆ ਸੀ, ਇੱਕ ਇਹ ਵੀ ਚਲੇ ਗਿਆ, ਦੋ ਨਿੱਕੇ ਨਿੱਕੇ ਬੱਚੇ ਆ, ਮੈਂ
ਆ ਉਹਦੇ ਬੱਚੇ ਆ, ਇਹ ਮਾਂ ਆ।
ਨਗਰ ਮੇਰੇ ਨਾਲ ਆ।
ਹਾਂ, ਸਾਨੂੰ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ ਸਾਨੂੰ।
ਇਦਾਂ ਜੀ ਆਇਆ ਬਾਪ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਵਾ, ਰਾਤ ਸਾਡੇ ਪਿੰਡ ਝਗੜਾ ਹੋਇਆ। ਇੱਥੇ ਸਟੇਡੀਅਮ ਦੇ ਲਾਗੇ ਦੁਕਾਨ ਆ, ਉੱਥੇ ਝਗੜਾ ਹੋਇਆ ਨੌਜਵਾਨਾਂ ਦਾ। ਬਕਾਪੁਰ ਦੇ ਨੌਜਵਾਨ ਮੁੰਡੇ ਸੀ, ਜਿਹੜਾ ਅਕਲਪੁਰ ਦੇ ਮੁੰਡਾ ਤਾਰੂ ਆ ਤੇ ਜਗਤਾਰ ਸਿੰਘ ਤਾਰੂ, ਉਹਦੇ ਸੱਟਾਂ ਗਹਿਰੀਆਂ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ। ਡੀਐਮਸੀ ਲੈ ਗਿਆ ਸੀ, ਰਸਤੇ 'ਚ ਹੋ ਗਈ ਪਤਾ ਨਹੀਂ ਆ ਤੇ ਡੀਐਮਸੀ ਗਏ ਤੇ ਹੋ ਗਈ ਆ। ਇਸ ਕਰਕੇ ਸਾਰਾ ਪਿੰਡ ਦੇ ਵਿੱਚ ਸੋਗ ਆ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਬੜੇ ਸ਼ਰਧਾ ਪੂਰਵਕ ਨੇ ਨਗਰ ਨੇ ਮਨਾਉਣਾ ਸੀ, ਅਖੰਡ ਪਾਠ ਸਾਹਿਬ ਆਰੰਭ ਕਰਾਉਣਾ ਸੀ, ਉਹ ਵੀ ਅੱਗੇ ਕਰ ਦਿੱਤਾ। ਸਾਰਾ ਪਿੰਡ ਬਹੁਤ ਸੋਗ ਵਿੱਚ ਡੁੱਬਿਆ। ਇਸ ਤੋਂ ਪਹਿਲਾਂ ਇਹਦਾ ਵੱਡਾ ਭਰਾ ਜਿਹੜਾ ਇਟਲੀ ਦੇ ਵਿੱਚ, ਉਹਦੀ ਡੈਥ ਹੋ ਗਈ ਐਕਸੀਡੈਂਟ ਕਾਰਨ। ਅੱਜ ਇਸ ਘਰ ਦੇ ਵਿੱਚ ਬਿਹਾਰਾਨੀ ਪੈ ਗਈ, ਬਹੁਤ ਜ਼ਿਆਦਾ ਮਾੜਾ ਹੋਇਆ, ਸਾਰਾ ਨਗਰ ਸੋਗ ਮਨਾ ਰਿਹਾ।
ਇਹ ਲੜਾਈ ਕਦੋਂ ਹੋਈ ਇਹਨਾਂ ਦੀ?
ਲੜਾਈ ਰਾਤ ਜੀ ਸੱਤ ਵਜੇ ਸਾਢੇ ਸੱਤ ਵਜੇ ਦੇ ਕਰੀਬ ਹੋਈ ਆ। ਇੱਥੇ ਆਂਡੇ ਮੀਟ ਦੀ ਦੁਕਾਨ ਆ, ਉੱਥੇ ਝਗੜਾ ਹੋਇਆ ਆ, ਉੱਥੇ ਕੰਮ ਵੱਧ ਗਿਆ।
ਕਿੰਨੀ ਕੁ ਮੁੰਡੇ ਦੀ ਉਮਰ ਕਿੰਨੀ ਕੁ ਹੈ?
ਮੁੰਡੇ ਦੀ ਇਹਦੀ ਬਤਾਲੀ ਤਰਤਾਲੀ ਸਾਲ ਦੀ ਸੀ। ਮੇਰਾ ਵੀਰ ਵਧੀਆ ਮੁੰਡਾ ਸੀ, ਚਲੋ ਪਹਿਲਾਂ ਨਸ਼ਾ ਨਸ਼ਾ ਕਰਦਾ ਸੀ, ਹੁਣ ਘਰ ਸੁਧਰਿਆ ਸੀ।
ਫੈਮਿਲੀ ਚ ਕੌਣ ਕੌਣ ਹੈ ਜੀ?
ਫੈਮਿਲੀ ਇੱਕ ਉਹਦੀ ਮਾਤਾ ਆ, ਇੱਕ ਉਹਦੀ ਵਾਈਫ ਆ, ਦੋ ਛੋਟੇ ਬੱਚੇ ਆ। ਪਿਤਾ ਵੀ ਹੈ ਨਹੀਂ ਉਹ, ਤੇ ਇੱਕ ਬ੍ਰਦਰ ਇਟਲੀ ਗਿਆ ਸੀ ਆਪੇ ਰੋਜੀ ਰੋਟੀ ਲਈ, ਉੱਥੇ ਐਕਸੀਡੈਂਟ ਹੋ ਕੇ ਉਹ ਮੁੱਕ ਗਿਆ।
ਕੋਈ ਲੜਾਈ ਦਾ ਕਾਰਨ ਪਤਾ ਲੱਗਿਆ?
ਲੜਾਈ ਦਾ ਕਾਰਨ ਅਜੇ ਨਹੀਂ ਤਾਂ ਪੁਲਿਸ ਆਈ ਆ, ਉਹਨਾਂ ਨੂੰ ਜਾਣਕਾਰੀ ਦਿੱਤੀ, ਸਾਰੇ ਪਿੰਡ ਨੇ ਤਫਤੀਸ਼ ਕਰ ਰਹੀ ਆ। ਜੋ ਤਫਤੀਸ਼ ਦੇ ਸਾਹਮਣੇ ਆਊਗਾ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ, ਨਹੀਂ ਕਰਨਗੇ ਤਾਂ ਸਾਰਾ ਪਿੰਡ ਇੱਕ ਮੁੱਠ ਹੋ ਕੇ ਧਰਨਾ ਲਗਾਇਆ ਜਾਵੇਗਾ।
ਜਿੱਦਾਂ ਤੁਸੀਂ ਦੱਸਿਆ ਇਹ ਬਕਾਪੁਰ ਦੇ ਬੰਦੇ ਆ, ਕੋਈ ਪਛਾਣ ਵੀ ਹੈਗੀ ਉਹਨਾਂ ਦੀ?
ਪਛਾਣ ਉਹਨਾਂ ਮੁੰਡੇ ਜਿਹੜੇ ਨਾਲ ਹੋਰ ਵੀ ਸੀਗੇ ਉੱਥੇ ਬੈਠੇ, ਉਹਨੇ ਪਛਾਣ ਕਰਕੇ ਪੁਲਿਸ ਨੂੰ ਦੱਸਿਆ। ਉਹ ਹੁਣ ਪੁਲਿਸ ਜੋ ਵੀ ਕਾਰਵਾਈ ਉੱਚ ਅਫਸਰਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਆ। ਜੇ ਨਾ ਕਾਰਵਾਈ ਨਹੀਂ ਕਰੇਗੀ ਫਿਰ ਨੈਸ਼ਨਲ ਹਾਈਵੇ 'ਚ ਲੋੜ ਪਈ ਤਾਂ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਆ, ਜਥੇਬੰਦੀ ਨੂੰ ਨਾਲ ਲੈ ਕੇ ਤੇ ਨਗਰ ਨੂੰ ਨਾਲ ਲੈ ਕੇ ਧਰਨਾ ਵੀ ਲਗਾਇਆ ਜਾਵੇਗਾ। ਨਹੀਂ ਕੋਈ ਕਾਰਵਾਈ ਹੋਊਗੀ, ਅਸੀਂ ਪਰਿਵਾਰ ਨੂੰ ਪੂਰਾ ਨਗਰ ਸਾਰਾ ਇਕਮੁੱਠ ਹੋ ਕੇ ਇਨਸਾਫ ਦਿਵਾਵਾਂਗੇ।
ਕੱਲ ਰਾਤ ਲੇਟ ਨਾਈਟ ਸਾਨੂੰ ਇੱਕ ਇਨਫੋਰਮੇਸ਼ਨ ਡੀਐਮਸੀ ਲੁਧਿਆਣਾ ਤੋਂ ਰਿਸੀਵ ਹੋਈ ਹੈ ਕਿ ਜਿਹੜਾ ਇੱਕ ਜਗਤਾਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਅਕਲਪੁਰ, ਇਹਦੀ ਅਸੌਲਟ ਕੇਸ ਦੇ ਵਿੱਚ ਡੈਥ ਹੋਈ ਹੈ। ਜੋ ਸਵੇਰੇ ਮਾਰਨਿੰਗ ਅਸੀਂ ਉੱਥੇ ਜਾ ਕੇ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਤੇ ਗੱਲ ਤਸਦੀਕ ਹੋਈ ਕਿ ਅਹ, ਜਿਹੜਾ ਜਗਤਾਰ ਸਿੰਘ ਹੈ, ਜੋ ਕਿ ਅਕਲਪੁਰ ਦਾ ਰਹਿਣ ਵਾਲਾ ਹੈ, ਇਹਦੀ ਪਤਨੀ ਸੀਮਾ ਦੇ ਇਸ ਬਿਆਨ ਕਲਮਬੰਦ ਕੀਤੇ। ਇਹਦੇ ਬਿਆਨਾਂ ਦੇ ਮੁਤਾਬਕ ਪੰਜ ਦੋਸ਼ੀ ਜੋ ਕਿ ਨੋਮੀਨੇਟ ਹੋਏ ਨੇ, ਰਾਜਵੀਰ ਸਿੰਘ, ਅਜਵਿੰਦਰ ਸਿੰਘ, ਅੰਮ੍ਰਿਤਪਾਲ ਸਿੰਘ, ਰਵਿੰਦਰ ਸਿੰਘ ਤੇ ਲਖਵੀਰ ਸਿੰਘ। ਇਹਦੇ ਸਮੇਤ ਹੋਰ ਅਣਪਛਾਤੇ ਵਿਅਕਤੀ ਸੀਗੇ ਜਿਨ੍ਹਾਂ ਨੇ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਨਾ, ਇੱਕ ਤਾਂ ਪਿੰਡ ਦਾ ਹੀ ਮੁੰਡਾ ਸੀ ਤੇਜਿੰਦਰ ਸਿੰਘ ਅਲੀਸ ਗੋਲੀ ਪੁੱਤਰ ਆਤਮਾ ਸਿੰਘ ਅਕਲਪੁਰ ਦਾ, ਇਹ ਬੈਠਾ ਸੀ ਇੱਕ ਇਕਬਾਲ ਸਿੰਘ ਦੀ ਦੁਕਾਨ ਤੇ, ਤੇ ਉੱਥੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਤੇ ਤੇਜਿੰਦਰ ਸਿੰਘ ਨਾਲ ਕੁੱਟਮਾਰ ਕਰ ਰਹੇ ਸੀਗੇ। ਇਹਨੇ ਜਗਤਾਰ ਸਿੰਘ ਨੂੰ ਬੁਲਾ ਲਿਆ ਤੇ ਇਹਨਾਂ ਨੇ ਜਗਤਾਰ ਸਿੰਘ ਤੇ ਤੇਜਿੰਦਰ ਸਿੰਘ ਨਾਲ ਕੁੱਟਮਾਰ ਕੀਤੀ, ਜੋ ਜਗਤਾਰ ਸਿੰਘ ਦੇ ਕੁੱਟਮਾਰ ਥੋੜੀ ਜ਼ਿਆਦਾ ਹੋ ਗਈ, ਜਿਸ ਕਰਕੇ ਇਹਦੇ ਸਿਰ ਤੇ ਸੱਟ ਵੱਜੀਆਂ, ਦੋ ਬਲੰਟ ਸੱਟਾਂ ਵੱਜੀਆਂ, ਇਹਦੇ ਸਿਰ ਤੇ ਕੋਈ ਰੋਡ ਮਾਰੀ, ਜਿਸ ਕਰਕੇ ਇਹਦੀ ਉੱਥੇ ਮੌਕੇ ਤੇ ਬੇਸੁੱਧ ਹੋ ਗਿਆ ਸੀ, ਜਿਹਨੂੰ ਸਿਵਲ ਹਸਪਤਾਲ ਫਿਲੌਰ ਇਹਦੇ ਪਰਿਵਾਰ ਨੇ ਦਾਖਲ ਕਰਾਇਆ ਸੀ ਤੇ ਫਿਰ ਇਹਨੂੰ ਡੀਐਮਸੀ ਰੈਫਰ ਕੀਤਾ, ਜਿੱਥੇ ਉਹਦੀ ਮੌਤ ਹੋ ਗਈ ਸੀ ਰਸਤੇ 'ਚ। ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਸੱਤ ਅਧੀਨ ਧਾਰਾ ਅ, ਆਪਣਾ ਇੱਕ ਸੌ ਤਿੰਨ ਜਿਮਨ ਦੋ ਬੀਐਨਐਸ, ਇਕਾਹਠ ਜਿਮਨ ਦੋ ਬੀਐਨਐਸ, ਇੱਕ ਸੌ ਇਕਾਨਵੇਂ ਜਿਮਨ ਤਿੰਨ ਬੀਐਨਐਸ ਤੇ ਇੱਕ ਸੌ ਨੱਬੇ ਬੀਐਨਐਸ ਦੇ ਤਹਿਤ ਦਰਜ ਰਜਿਸਟਰ ਕੀਤਾ, ਜੋ ਕਿ ਮਰਡਰ ਦੀ ਸੈਕਸ਼ਨਸ ਹੈ। ਤੇ ਇਸ ਸੰਬੰਧੀ ਸਾਡੇ ਵੱਲੋਂ ਰੇਡ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਸਾਰੇ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਏਗਾ।